ਜੇਲ੍ਹਾਂ ਮਨੁੱਖ ਨੂੰ ਨਹੀਂ ਬਦਲਦੀਆਂ। ਕੋੜਿਆਂ ਦੀ ਸਜ਼ਾ ਤਨ ਨੂੰ ਦਿੱਤੀ ਜਾ ਰਹੀ ਹੈ, ਅਪਰਾਧ ਤੇ ਮਨ ਨੇ ਕੀਤਾ ਸੀ। ਹੱਥ ਪੈਰ ਤਨ ਦੇ ਕੱਟੇ ਜਾ ਰਹੇ ਨੇ। ਕਾਨੂੰਨ ਸਮਾਜ ਅੱਜ ਤੱਕ ਐਸਾ ਕਰਦਾ ਰਿਹਾ ਤੇ ਕਰ ਰਿਹਾ, ਅੱਜ ਤੱਕ ਵੀ ਕਰ ਰਿਹਾ, ਕਰਦਾ ਰਿਹਾ। ਧਾਰਮਿਕ ਲੋਕ ਵੀ ਕਿਧਰੇ ਕਿਧਰੇ ਐਸਾ ਕਰਦੇ ਨੇ। ਮੈਂ ਸਿੱਖ ਜਗਤ ਦੇ ਵੀ ਕੁਝ ਸੱਜਣਾਂ ਨੂੰ ਜਾਣਦਾ ਜਿਨ੍ਹਾਂ ਨੇ ਐਸਾ ਕੀਤਾ। ਗਲਤੀ ਤੇ ਮਨ ਦੀ, ਹੱਥਾਂ ਦੀ ਗਲਤੀ ਥੋੜੀ ਸੀ। ਗਲਤੀ ਤੇ ਮਨ ਦੀ, ਅੱਖਾਂ ਦੀ ਗਲਤੀ ਥੋੜੀ ਸੀ। ਗਲਤੀ ਤੇ ਮਨ ਦੀ, ਜ਼ਬਾਨ ਦੀ ਗਲਤੀ ਥੋੜੀ ਹੈ। ਕੋਈ ਗਿਆਨ ਇੰਦਰੀਆਂ ਦੀ, ਕਰਮ ਇੰਦਰੀਆਂ ਦੀ ਗਲਤੀ ਨਹੀਂ ਹੈ, ਮਨ ਦੀ ਗਲਤੀ। ਮਨ ਨੂੰ ਸਜ਼ਾ ਨਾ ਕਾਨੂੰਨ ਦੇ ਸਕਦਾ ਹੈ, ਨਾ ਸਮਾਜ ਦੇ ਸਕਦਾ ਹੈ, ਤੇ ਮਨ ਨੂੰ ਸਜ਼ਾ ਨਾ ਹੀ ਮਨੁੱਖ ਦੇ ਸਕਦਾ, ਨਾ ਸਵੈਮ ਮਨੁੱਖ ਦੇ ਸਕਦਾ। ਹਾਂ, ਮਨ ਨੂੰ ਬਦਲ ਸਕਦਾ ਹੈ। ਰੂਪ ਦਾ ਚਿੰਤਨ ਕਰਦਿਆਂ ਮਨ ਭਟਕਿਆ ਸੀ, ਹੁਣ ਅਰੂਪ ਨੂੰ ਚਿੰਤਨ ਕਰੇ। ਪਦਾਰਥਾਂ ਨੂੰ ਵੇਖ ਕੇ ਲੋਭ ਪੈਦਾ ਹੋਇਆ ਸੀ, ਭਟਕਿਆ ਸੀ, ਹੁਣ ਪਰਮਾਤਮਾ ਦਾ ਸਿਮਰਨ ਕਰੇ। ਆਕਾਰ ਨੂੰ ਵੇਖ ਕੇ ਇਸਨੇ ਗਲਤੀਆਂ ਕੀਤੀਆਂ ਸਨ, ਹੁਣ ਨਿਰੰਕਾਰ ਦਾ ਚਿੰਤਨ ਕਰੇ। ਇਹਦੇ ਨਾਲ ਮਨ ਬਦਲ ਸਕਦਾ ਹੈ, ਮਨ ਤਬਦੀਲ ਹੋ ਸਕਦਾ। ਅਗਰ ਕੋਈ ਗਲਤ ਢੰਗ ਨਾਲ ਹਨੇਰੇ ਨੂੰ ਕੱਢਣ ਦੀ ਕੋਸ਼ਿਸ਼ ਕਰੇ, ਸੋਟੀਆਂ ਲੈ ਆਵੇ ਤੇ ਆਖੇ ਮਾਰ ਮਾਰ ਕੇ ਕੱਢਣਾ, ਸੋਟੀਆਂ ਨਾਲ, ਡੰਡਿਆਂ ਨਾਲ ਕੁੱਟਣਾ ਅੰਧੇਰੇ ਨੂੰ, ਕੁੱਟਦਿਆਂ ਕੁੱਟਦਿਆਂ ਕੁੱਟਣ ਵਾਲਾ ਤੇ ਥੱਕ ਜਾਏਗਾ। ਹੋ ਸਕਦਾ ਉਹਦੀਆਂ ਸੋਟੀਆਂ ਵੀ ਟੁੱਟ ਜਾਣ, ਅੰਧੇਰਾ ਨਹੀਂ ਨਿਕਲੇਗਾ, ਨਹੀਂ ਨਿਕਲੇਗਾ। ਤੇ ਕੋਈ ਐਸਾ ਆ ਜਾਏ, ਉਹ ਬਈ ਠੀਕ ਹੈ, ਮਾਰ ਖਾ ਕੇ ਤੇ ਨਿਕਲਦਾ ਨਹੀਂ ਪਿਆ, ਬੜਾ ਢੀਠ ਹੈ, ਬੜਾ ਢੀਠ ਹੈ, ਪਾਣੀ ਨਾਲ ਧੋਵੋ ਇਹਨੂੰ, ਧੋਵੋ। ਤੇ ਭਰ ਭਰ ਕੇ ਬਾਲਟੀਆਂ ਪਾਣੀ ਦੀਆਂ ਲਿਆਉਣ, ਆਖਣ ਇਹਨੂੰ ਧੋਣਾ, ਕੋਈ ਆਖੇ ਇਹਨੂੰ ਬੁਹਾਰੀ ਨਾਲ ਝਾੜਨਾ ਤੇ ਕੱਢਣਾ। ਬੁਹਾਰੀ ਦਿੰਦੇ ਦਿੰਦੇ ਥੱਕ ਜਾਣਗੇ, ਅੰਧੇਰਾ ਨਹੀਂ ਨਿਕਲਦਾ। ਧੋਂਦਿਆਂ ਧੋਂਦਿਆਂ ਧੋਣ ਵਾਲੇ ਥੱਕ ਜਾਣਗੇ, ਹਨੇਰਾ ਨਹੀਂ ਭੁੱਲਦਾ। ਪਤਾ ਨਹੀਂ ਕਿਤਨੇ ਜਪੀਸ਼ਵਰ ਤਪੀਸ਼ਵਰ ਕਰ ਕਰਕੇ ਥੱਕੇ ਨੇ, ਟੁੱਟੇ ਨੇ, ਹੋਇਆ ਤੇ ਕੁਛ ਵੀ ਨਹੀਂ। ਇਸ ਤਰ੍ਹਾਂ ਦੇ ਥੱਕੇ ਟੁੱਟੇ ਮੈਨੂੰ ਮਿਲਦੇ ਨੇ। ਇਸਲਾਮੀ ਜਗਤ ਦੇ ਵਿੱਚ ਵੀ ਮੈਂ ਦੇਖੇ, ਕਹਿੰਦੇ ਬਥੇਰੀਆਂ ਨਮਾਜ਼ਾਂ ਪੜ੍ਹੀਆਂ, ਕੱਖ ਨਹੀਂ ਹੋਇਆ।
ਬਥੇਰੇ ਦੇਖੇ ਨੇ ਹਿੰਦੂ ਜਗਤ ਵਿੱਚ ਕਰ ਕਰਕੇ ਥਕੇ ਨੇ, ਕਰ ਕਰਕੇ ਥੱਕ ਗਏ ਨੇ। ਐਸੇ ਮੈਂ ਸਿੱਖ ਜਗਤ ਵਿੱਚ ਤੇ ਬਥੇਰਿਆਂ ਨੂੰ ਜਾਣਦਾ, ਕਰ ਕਰਕੇ ਥਕੇ ਹੀ ਨਹੀਂ ਵਿਚਾਰੇ, ਟੁੱਟ ਗਏ ਨੇ, ਟੁੱਟ ਗਏ, ਕਰਨਾ ਹੀ ਰਹਿ ਗਿਆ। ਕਰ ਕਰਕੇ ਐਸੇ ਥਕੇ, ਟੁੱਟ ਗਏ, ਹੁਣ ਨਹੀਂ ਪਾਠ ਕਰਦੇ, ਹੁਣ ਨਹੀਂ ਕਥਾ ਕੀਰਤਨ ਸੁਣਦੇ, ਹੁਣ ਨਹੀਂ ਗੁਰਦੁਆਰੇ ਆਉਂਦੇ, ਟੁੱਟ ਜੋ ਗਏ। ਟੁੱਟੇ ਕਿਉਂ? ਥੱਕ ਗਏ। ਥਕੇ ਕਿਉਂ? ਬਹੁਤ ਕੀਤਾ, ਬਹੁਤ ਕੀਤਾ, ਕਰ ਕਰਕੇ ਥੱਕ ਗਏ, ਥੱਕ ਥੱਕ ਕੇ ਟੁੱਟ ਗਏ। ਪਤਾ ਨਹੀਂ ਕਿਤਨੇ, ਪਤਾ ਨਹੀਂ ਕਿਤਨੇ। ਇਹਦੇ ਉੱਤੇ ਕਬੀਰ ਨੇ ਇੱਕ ਬੜੀ ਪ੍ਰਬਲ ਦਲੀਲ ਦਿੱਤੀ ਹੈ, ਉਹਨੂੰ ਕਹੇ ਬਿਨਾ ਮੈਂ ਸਮਝਦਾ ਸ਼ਾਇਦ ਗੱਲ ਪੂਰੀ ਨਾ ਹੋਏ। ਕਹਿ ਦਿਆਂ, ਕਬੀਰ ਫਲ ਲਾਗੇ ਫਲਨ, ਪਾਕਨ ਲਾਗੇ ਆਮ, ਜਾਏ ਪਹੁੰਚੇ ਖਸਮ ਕੇ ਜੋ ਬੀਚ ਨਾ ਖਾਈ ਕਾਮ। ਅੰਬਾਂ ਦਾ ਬਗੀਚਾ ਸੀ, ਬੜੇ ਦਰਖਤ ਹਰੇ ਭਰੇ ਤੇ ਬੂਰ ਆਈ, ਫੁੱਲ ਆਏ। ਬਾਗਬਾਂ ਮਾਲੀ ਬੜਾ ਖੁਸ਼, ਬਹੁਤ ਖੁਸ਼, ਐਨੇ ਬੂਰ ਲੱਗੀ, ਐਨੇ ਫੁੱਲ ਲੱਗੇ ਨੇ, ਅੱਧ ਕੀ ਅੰਬਾਂ ਦੀ ਫਸਲ ਨਾਲ ਮਾਲਾ ਮਾਲ ਹੋ ਜਾਵਾਂ। ਐਨੇ ਬੂਰ ਲੱਗੇ, ਇਤਨੇ ਫੁੱਲ ਲੱਗੇ ਨੇ। ਇੱਕ ਦਿਨ ਐਸਾ ਹੋਇਆ, ਜ਼ੋਰ ਦਾ ਝੱਖੜ ਆਇਆ, ਬੜੀ ਜ਼ੋਰ ਦੀ ਹਵਾ ਚਲੀ, ਅੱਧੇ ਤੋਂ ਵੀ ਜ਼ਿਆਦਾ ਬੂਰ ਝੜ ਗਏ, ਲੱਗੇ ਹੋਏ ਸਨ ਦਰਖਤ ਨਾਲ, ਝੜ ਗਏ, ਟੁੱਟ ਗਏ। ਹਵਾਵਾਂ ਦੇ ਥਪੇੜਿਆਂ ਨੇ ਤੋੜ ਕੇ ਰੱਖ ਦਿੱਤਾ, ਹਵਾਵਾਂ ਦੀ ਮਾਰ ਨੇ ਤੋੜ ਕੇ ਰੱਖ ਦਿੱਤਾ, ਤੂਫਾਨਾਂ ਦੀ ਮਾਰ ਨੇ ਤੋੜ ਕੇ ਰੱਖ ਦਿੱਤਾ। ਲੇਕਿਨ ਫਿਰ ਵੀ ਬੂਰ ਲੱਗੀ ਹੋਈ ਹੈ, ਫਿਰ ਵੀ ਫੁੱਲ ਜੋ ਹੈ ਲੱਗੇ ਹੋਏ ਨੇ। ਮਾਲੀ ਕਹਿੰਦਾ ਕੋਈ ਨਹੀਂ, ਫਿਰ ਵੀ ਕਾਫੀ ਨੇ, ਜੇ ਇਹ ਵੀ ਕਿਧਰੇ ਫਲੀਭੂਤ ਹੋ ਗਏ ਆਪਾਂ ਮਾਲਾ ਮਾਲ ਹੋ ਜਾਵਾਂਗੇ। ਰੱਬ ਦੀ ਨੇਤ ਜ਼ੋਰ ਦਾ ਮੀਂਹ ਪਿਆ ਤੇ ਗੜੇ ਵੀ ਨਾਲ ਪੈ ਗਏ।
ਆਈ ਦੇ ਮਹੀਨੇ ਦਾਸ ਕੈਲੀਫੋਰਨੀਆ ਸੀ ਤੇ ਕੈਲੀਫੋਰਨੀਆ ਦੇ ਸਿੱਖਾਂ ਦਾ ਜ਼ਿਆਦਾ ਕੰਮ ਹੈ ਖੇਤੀਬਾੜੀ, ਤੇ ਖੇਤੀਬਾੜੀ ਫਲਾਂ ਦੀ, ਆੜੂਆਂ ਦੀ ਫਸਲ ਹੈ, ਨਾਸ਼ਪਾਤੀ ਹੈ, ਬਦਾਮ ਨੇ, ਅਖਰੋਟ ਨੇ, ਇਹਨਾਂ ਦੇ ਬਾਗ ਨੇ ਵੱਡੇ ਵੱਡੇ ਸਿੰਘਾਂ ਕੋਲ। ਕਿਧਰੇ ਬੱਦਲ ਬਣੇ ਸਨ, ਕੁਛ ਦਿਨਾਂ ਦੀ ਗਰਮੀ ਸੀ ਤੇ ਮੇਰੇ ਮੂੰਹੋਂ ਨਿਕਲਿਆ, ਮੈਂ ਕਿਹਾ ਲੈ ਅੱਜ ਤੇ ਬੱਦਲ ਚੜ੍ਹੇ, ਮੌਸਮ ਬੜਾ ਸੁਹਾਵਣਾ ਹੋਇਆ। ਨਾਲ ਹੀ ਇੱਕ ਕਿਸਾਨ ਖੜਾ ਸੀ, ਗਿਆਨੀ ਜੀ ਸਾਨੂੰ ਤੇ ਸੋਨੇ ਦੀ ਕਣੀ ਵੀ ਨਹੀਂ ਚਾਹੀਦੀ, ਸੋਨੇ ਦੀ ਵੀ ਬਾਰਿਸ਼ ਹੋਵੇ ਨਹੀਂ ਚਾਹੀਦੀ, ਪੱਕਣ ਤੇ ਆਈ ਹੈ ਸਾਡੀ ਫਸਲ, ਸਤਿਆਨਾਸ਼ ਹੋ ਜਾਣਾ, ਇਹ ਬਦਾਮ ਝੜ ਜਾਣਗੇ, ਇਹ ਅਖਰੋਟ ਝੜ ਜਾਣਗੇ, ਇਹ ਆੜੂ ਨੇ, ਇਹ ਸੇਬ ਨੇ, ਤੇ ਸਾਰੀ ਫਸਲ ਸਾਡੀ ਤਬਾਹ ਹੋ ਜਾਏਗੀ। ਅਸੀਂ ਤੇ ਇਹਨਾਂ ਦਿਨਾਂ ਦੇ ਸੋਨੇ ਦੀ ਕਣੀ ਵੀ ਨਹੀਂ ਮੰਗਦੇ। ਪਰਮਾਤਮਾ ਨੂੰ ਕਹਿੰਦੇ ਹੁੰਦੇ ਆ, ਪਾਣੀ ਨੂੰ ਛੱਡ ਤੂੰ ਸੋਨੇ ਦੀ ਕਣੀ ਵੀ ਨਾ ਵਰਸ। ਮੀਂਹ ਪੈ ਗਿਆ, ਫੁੱਲਾਂ ਤੇ ਆਈ ਹੋਈ ਅੰਬਾਂ ਦੀਆਂ ਡਾਰਾਂ ਤੇ, ਅੰਬ ਦੇ ਬੂਟਿਆਂ ਤੇ ਝੜ ਗਈ ਬਹੁਤ ਸਾਰੀ ਬੂਰ। ਉਦਾਸ ਤੇ ਹੋਇਆ ਹੈ ਬਾਗਬਾਨ, ਗੁਰੂ ਉਦਾਸ ਤੇ ਹੋ ਜਾਂਦਾ ਹੈ। ਬੜੀ ਮਿਹਨਤ ਕੀਤੀ, ਕਿਤਨਾ ਸੰਘਰਸ਼ ਕੀਤਾ, ਨੌ ਖੰਡ ਪ੍ਰਿਥਵੀ ਦਾ ਭਰਮਣ, ਫਿਰ ਕਿਧਰੇ ਤੱਤੀ ਤਵੀ ਤੇ ਕਿਧਰੇ ਕੋਈ ਕੁਰਾਈ ਕੁਰਾਈਆ ਕਹਿੰਦਾ, ਕਿਧਰੇ ਗਵਾਲੀਅਰ ਦੇ ਕਿਲੇ ਦੀ ਕੈਦ ਤੇ ਕਿਧਰੇ ਕੋਈ ਭੂਤਨਾ ਬੇਤਾਲਾ ਕਹਿੰਦਾ, ਕਿਧਰੇ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਪਿੰਜਰੇ ਦੇ ਵਿੱਚ ਬੰਦ, ਕਿਧਰੇ ਦਰ ਦਰ ਦੀਆਂ ਠੋਕਰਾਂ, ਕਿਧਰੇ ਬੱਚੇ ਕੰਧਾਂ ਦੇ ਵਿੱਚ। ਮਿਹਨਤ ਤੇ ਬੜੀ ਕੀਤੀ, ਕੋਈ ਫਸਲ ਆਵੇ, ਕੋਈ ਮਨੁੱਖ ਦੀ ਜ਼ਿੰਦਗੀ 'ਚ ਰਸ ਪੈਦਾ ਹੋਵੇ। ਰਸ ਹੀ ਪਰਮਾਤਮਾ ਹੈ, ਬੇਰਸੀ ਹੀ ਸੰਸਾਰ ਹੈ। ਕਹਿ ਦਈਏ ਆਤਮ ਰਸ ਕੀਰਤਨ, ਕੀਰਤਨ ਸੁਣ ਕੇ ਰਸ ਤੇ ਆਪਣੇ ਵਿੱਚੋਂ ਪੈਦਾ ਹੋਵੇਗਾ, ਬਾਹਰੋਂ ਨਹੀਂ ਆਵੇਗਾ। ਖੈਰ ਇਹ ਮੈਂ ਬਾਅਦ ਵਿੱਚ ਖੁਲਾਸਾ ਕਰਾਂ। ਦੁਖੀ ਤੇ ਹੋਇਆ, ਬੜੇ ਬੜੇ ਅਵਤਾਰੀ ਪੁਰਸ਼ ਦੁਖੀ ਤੇ ਹੋ ਜਾਂਦੇ ਨੇ। ਸੰਤਨ ਦੁੱਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ। ਇੰਨੇ ਗੜੇ ਪੈ ਗਏ, ਇੰਨੀ ਮੀਂਹ ਪੈ ਗਈ, ਝੜ ਗਏ, ਟੁੱਟ ਗਏ।
ਕਿਤਨੇ ਹੋਇਆਂ ਨੂੰ ਕਿਸੇ ਵਕਤ ਮੈਂ ਜੁੜਿਆ ਹੋਇਆ ਦੇਖਦਾ ਸੀ। ਇਸ ਲਾਈਨ ਦੇ ਵਿੱਚ ਮੈਂ ਸੰਨ ਛਵੰਜਾ ਵਿੱਚ ਚੱਲਿਆ, ਕਥਾ ਕਰਨੇ ਆਰੰਭ ਕੀਤੀ ਉੱਨੀ ਸੌ ਛਵੰਜਾ ਵਿੱਚ। ਕਿਤਨੇ ਜੁੜਿਆਂ ਨੂੰ ਅੱਜ ਮੈਂ ਜ਼ਿੰਦਾ ਤੇ ਦੇਖਦਾ, ਪਰ ਗੁਰੂ ਨਾਲੋਂ ਟੁੱਟੇ ਹੋਏ। ਪਹਿਲੇ ਜੁੜੇ ਸੀ, ਅੱਜ ਨਹੀਂ। ਬੜੇ ਸ਼ੌਕ ਨਾਲ ਨਿਤਨੇਮ ਕਰਦੇ ਸਨ, ਨਹੀਂ ਕਰਦੇ। ਬੜੀ ਭਾਵਨਾ ਨਾਲ ਜਪਦੇ ਸਨ, ਨਹੀਂ ਜਪਦੇ। ਬੜੀ ਭਾਵਨਾ ਨਾਲ ਦਾਨ ਪੁੰਨ ਕਰਦੇ ਸਨ, ਸੇਵਾ ਕਰਦੇ ਸਨ, ਨਹੀਂ ਕਰਦੇ। ਥੱਕ ਕੇ ਟੁੱਟ ਗਏ, ਟੁੱਟ ਗਏ। ਦੁਖੀ ਤੇ ਹੋਇਆ ਬਾਗਬਾਂ, ਐਨੇ ਬੂਰ ਝੜ ਗਏ, ਇਤਨੇ ਬੂਰ ਝੜ ਗਏ, ਲੇਕਿਨ ਫਿਰ ਵੀ ਕੁਛ ਬਚੀ ਹੈ ਕਿ ਸਹਿਜੇ ਸਹਿਜੇ ਹੁਣ ਅੰਬੀਆਂ ਤੇ ਆਈ ਹੈ, ਉਹਨਾਂ ਵਿੱਚੋਂ ਅੰਬੀਆਂ ਨਿਕਲਣ ਲੱਗੀਆਂ। ਖੁਸ਼ ਹੈ ਬਾਗਬਾਂ, ਖੁਸ਼ ਹੈ, ਕੋਈ ਨਹੀਂ, ਇਹਦੇ ਨਾਲ ਵੀ ਸਾਡੇ ਘਾਟੇ ਦੀ ਪੂਰਤੀ ਹੋ ਜਾਏਗੀ। ਠੀਕ ਹੈ, ਥੋੜੇ ਨੇ ਪਰ ਫਿਰ ਵੀ ਬਹੁਤੇ ਨੇ, ਚੱਲ ਜਾਏਗਾ ਗੁਜ਼ਾਰਾ। ਅੰਬੀਆਂ ਪੱਕਣ ਤੇ ਆਈਆਂ ਨੇ। ਕਬੀਰ ਫਲ ਲਾਗੇ ਫਲਨ ਪਾਕਨ ਲਾਗੇ ਆਮ, ਪੱਕਣ ਲੱਗੇ ਨੇ, ਅੰਬੀਆਂ ਪੱਕਣ ਲੱਗੀਆਂ। ਇਤਨੇ ਗਾਲੜ ਆਏ, ਇਤਨੇ ਤੋਤੇ ਆਏ, ਇਤਨੇ ਕੌਵੇ ਆਏ, ਟੁੱਕ ਕੇ ਰੱਖ। ਜੋ ਅੰਬੀਆਂ ਪੱਕਣ ਤੇ ਆਈਆਂ ਸਨ, ਟੁੱਕ ਦਿੱਤੇ। ਕੁਝ ਤੋਤਿਆਂ ਨੇ ਟੁੱਕ ਦਿੱਤੀਆਂ, ਕੁਝ ਕਵਿਆਂ ਨੇ, ਬਚੀਆਂ ਕੁਚੀਆਂ ਗਾਲੜਾਂ ਨੇ। ਹੁਣ ਜੁੜੀਆਂ ਹੋਈਆਂ ਤੇ ਹਨ ਇਹ ਅੰਬੀਆਂ ਦਰਖਤ ਨਾਲ, ਪਰ ਟੁਕੀਆਂ ਹੋਈਆਂ ਨੇ, ਦਾਗੀ ਨੇ, ਦਾਗੀ। ਜੁੜੀਆਂ ਹੋਈਆਂ ਤੇ ਹਨ, ਦਾਗੀ, ਟੁੱਕ ਦਿੱਤਾ ਹੈ ਗਾਲੜਾਂ ਨੇ। ਮੈਂ ਅਰਜ਼ ਕਰਾਂ, ਕਿਸੇ ਦੀ ਜ਼ਿੰਦਗੀ ਤੇ ਦੁੱਖਾਂ ਦੇ ਕੋਈ ਤੂਫਾਨ ਚੱਲ ਪੈਂਦੇ ਨੇ, ਆਰਥਿਕ ਜਾਂ ਪਰਿਵਾਰਕ। ਕਿਸੇ ਅਜ਼ੀਜ਼ ਸੰਬੰਧੀ ਅਕਾਰਬ ਦੀ ਮੌਤ ਹੋ ਗਈ ਹੈ, ਚੱਲਦਾ ਹੋਇਆ ਕੰਮਕਾਰ ਦੀਵਾਲੀਆ ਹੋ ਗਿਆ। ਇਸ ਤਰ੍ਹਾਂ ਦੇ ਤੂਫਾਨ ਜ਼ਿੰਦਗੀ ਚੱਲਦੇ ਨੇ ਔਰ ਬਹੁਤਿਆਂ ਦੀ ਜ਼ਿੰਦਗੀ ਝੜ ਜਾਂਦੀ ਹੈ, ਝੜ ਝੜ ਪੈਂਦੇ, ਕੱਚੇ ਵੀ ਝੜ ਪੈਂਦੇ।
ਕੁਝ ਐਸੇ ਹੁੰਦੇ ਨੇ ਜਿਨ੍ਹਾਂ ਦੀ ਜ਼ਿੰਦਗੀ 'ਚ ਕੋਈ ਬਹੁਤ ਵੱਡਾ ਹਾਦਸਾ ਹੋ ਜਾਂਦਾ ਹੈ, ਕੋਈ ਅਸਾਧ ਰੋਗ, ਐਸਾ ਰੋਗ ਸਰੀਰਕ ਕੋਈ ਇਲਾਜ ਨਹੀਂ, ਕੋਈ ਇਲਾਜ। ਗੁਰੂ ਅਰਜਨ ਦੇਵ ਜੀ ਇਸ ਦਾ ਜ਼ਿਕਰ ਵੀ ਕਰਦੇ ਨੇ, ਅਸਾਧ ਰੋਗ ਉਪਜਿਓ ਤਨ ਭੀਤਰ ਟਰਤ ਨਾ ਕਾਹੂੰ ਟਰੇ। ਐਸਾ ਰੋਗ ਪੈਦਾ ਹੋ ਗਿਆ ਅਸਾਧ, ਕੋਈ ਵੈਦ ਡਾਕਟਰ ਦੇ ਪੱਲੇ ਨਹੀਂ, ਕੋਈ ਦਵਾਈਆਂ ਉਸ ਦਾ ਇਲਾਜ ਨਹੀਂ ਕਰਦੀ। ਬੜੀ ਕੀਮਤੀ ਪੰਕਤੀ ਹੈ ਗੁਰੂ ਅਰਜਨ ਦੇਵ ਜੀ, ਅਸਾਧ ਰੋਗ ਉਪਜਿਓ ਤਨ ਭੀਤਰ, ਐਸਾ ਰੋਗ ਪੀੜਾ ਤੇ ਵੱਧਦੀ ਜਾ ਰਹੀ ਹੈ, ਇਲਾਜ ਕੋਈ ਵੀ ਨਹੀਂ, ਦਰਦ ਤੇ ਵੱਧਦਾ ਜਾ ਰਿਹਾ, ਦਵਾਈ ਕੋਈ ਨਹੀਂ, ਵੇਦਨਾ ਤੇ ਵੱਧਦੀ ਜਾ ਰਹੀ ਹੈ, ਹਕੀਮ ਵੈਦ ਡਾਕਟਰ ਕੋਈ ਨਹੀਂ, ਉਹਨਾਂ ਦੇ ਵੱਸ ਦੀ ਗੱਲ ਨਹੀਂ। ਐਸਾ ਰੋਗ ਜੋ ਜਾਂਦਾ ਨਹੀਂ, ਨਿਰਾਸ਼ ਹੋ ਕੇ ਮਨੁੱਖ ਜ਼ਿੰਦਗੀ ਤੋਂ ਨਿਰਾਸ਼ ਹੋ ਕੇ ਪਰਮਾਤਮਾ ਤੋਂ ਵੀ ਨਿਰਾਸ਼ ਹੋ ਜਾਂਦਾ ਹੈ, ਟੁੱਟ ਜਾਂਦਾ। ਪਤਾ ਨਹੀਂ ਮੈਂ ਕਿਤਨੇ ਦੇਖੇ ਇਸ ਤਰ੍ਹਾਂ ਦੇ। ਨੌ ਸਾਲ ਪਏ ਹੋਏ ਇੱਕ ਮੰਜੇ ਤੇ ਮਰੀਜ਼ ਨੂੰ ਮੈਂ ਮਿਲਣ ਵਾਸਤੇ ਗਿਆ ਸੀ, ਇੰਦੌਰ ਦੀ ਗੱਲ। ਤੇ ਮੇਰੇ ਮੂੰਹੋਂ ਵਾਹਿਗੁਰੂ ਨਿਕਲਿਆ, ਉਹਨੂੰ ਦੇਖ ਕੇ ਤੇ ਮੈਂ ਕਿਹਾ, ਗੁਰਮੁਖੋ ਪੰਜ ਮਿੰਟ ਵਾਹਿਗੁਰੂ ਵਾਹਿਗੁਰੂ ਆਖਿਆ ਕਰੋ। ਮੈਨੂੰ ਕਹਿੰਦੇ ਵੀ ਕੋਈ ਹੋਰ ਗੱਲ ਕਰੋ, ਛੱਡੋ, ਅੱਛਾ ਹੋਰ ਕੋਈ ਗੱਲ। ਨਿਰਾਸ਼ ਹੋ, ਨੌ ਸਾਲ ਦਾ ਮੰਜੇ ਤੇ ਥੱਕ ਗਿਆ, ਟੁੱਟ ਗਿਆ, ਐਸੇ ਗੜੇ ਪੈ ਗਏ, ਐਸੀ ਜ਼ੋਰ ਦੀ ਬਾਰਿਸ਼ ਪੈ ਗਈ, ਉਹ ਜਿਹੜੀ ਬੂਰ ਅੰਬੀਆਂ ਬਣਨ ਵਾਲੀ ਸੀ ਟੁੱਟ ਗਈ, ਉਹ ਵੀ ਟੁੱਟ ਗਈ। ਖੁਸ਼ਕਿਸਮਤੀ ਅਨੁਸਾਰ ਹਾਦਸਿਆਂ ਨੇ ਤੇ ਇਹਨਾਂ ਨੂੰ ਨਹੀਂ ਤੋੜਿਆ, ਤੂਫਾਨਾਂ ਤੋਂ ਤੇ ਬਚ ਗਏ, ਨੁਕਸਾਨ ਆਇਆ ਸ਼ੁਕਰਾਨੇ ਚ ਰਹਿ ਗਏ। ਕੋਈ ਅਜ਼ੀਜ਼ ਅਕਾਰਬ ਸੰਬੰਧੀ ਜੋ ਪ੍ਰਾਣਾਂ ਤੋਂ ਪਿਆਰਾ ਸੀ ਨਹੀਂ ਰਿਹਾ, ਸਮਝਾ ਲਿਆ ਆਪਣੇ ਮਨ, ਧਾਰਸ ਦੇ ਦਿੱਤੀ। ਸਮਾਜ ਵਿੱਚ ਕੋਈ ਰੁਤਬਾ ਘਟ ਗਿਆ, ਬਹੁਤ ਵੱਡੀ ਬੇਇੱਜ਼ਤੀ ਹੋ ਗਈ, ਸਮਝਾ ਲਿਆ। ਜਸ ਅਪਜਸ ਵਿਧੀ ਹਾਥ, ਕਵੀ ਤੁਲਸੀ ਕਹਿੰਦੇ ਨੇ ਜਸ ਅਪਜਸ ਵਿਧੀ ਹਾਥ, ਜਸ ਅਪਜਸ ਪ੍ਰਭੂ ਦੇ ਹੱਥ 'ਚ ਹੈ, ਪ੍ਰਮਾਤਮਾ ਦੇ ਹੱਥ 'ਚ।
ਐਸਾ ਅਪਜਸ ਹੋ ਗਿਆ, ਟੁੱਟ ਗਿਆ, ਟੁੱਟ ਗਿਆ, ਨਹੀਂ ਸਾਂਭ ਸਕਿਆ। ਇਹਨਾਂ ਸਾਰੇ ਹਾਦਸਿਆਂ ਤੋਂ ਕੋਈ ਬਚ ਗਿਆ ਤੇ ਪੱਕਣ ਲੱਗਾ, ਰਸ ਆਉਣ ਲੱਗਾ। ਬਾਣੀ ਪੜ੍ਹਦਾ ਹੈ, ਰਸ ਆਉਣ ਲੱਗਦਾ, ਕੀਰਤਨ ਸੁਣਦਾ ਹੈ, ਰਸ ਆਉਣ ਲੱਗਦਾ, ਕਥਾ ਕਰਦਾ ਹੈ, ਰਸ ਆਉਣ ਲੱਗ ਪਿਆ, ਕਥਾ ਸੁਣਦਾ ਹੈ, ਰਸ ਆਉਣ ਲੱਗ ਪਿਆ, ਸੰਗਤ ਵਿੱਚ ਬੈਠਦਾ ਹੈ, ਰਸ ਆਉਣ ਲੱਗ ਪਿਆ, ਗੁਰਦੁਆਰੇ ਦੀ ਤਰਫ ਚੱਲਦਾ ਹੈ ਤੇ ਟੋਰ ਵੀ ਨਿਰਾਲੀ ਹੋ ਜਾਂਦੀ ਹੈ, ਅਧਿਆਤਮਿਕ ਹੋ ਜਾਂਦੀ ਹੈ, ਕੋਈ ਰਸ ਆਉਂਦਾ, ਗੁਰੂ ਦੀ ਤਰਫ ਚੱਲਣ ਦੇ ਵਿੱਚ ਵੀ ਰਸ ਆਉਂਦਾ। ਪਾਉ ਸੁਹਾਵੇ ਜਾਂ ਤਉ ਦਿਰ ਧੁੱਲੇ, ਸੀਸ ਸੁਹਾਵਾ ਚਰਨੇ। ਚੱਲਦੇ ਨੇ ਪੈਰ ਗੁਰੂ ਦੀ ਤਰਫ, ਰਸ ਆਉਂਦਾ। ਝੁਕਦਾ ਹੈ ਸਿਰ ਗੁਰੂ ਦੇ ਅੱਗੋਂ, ਰਸ ਆਉਂਦਾ। ਸੁਣਦਾ ਹੈ ਕਥਾ, ਰਸ ਆਉਂਦਾ। ਬੈਠਦਾ ਹੈ ਸੰਗਤ ਵਿੱਚ, ਰਸ ਆਉਂਦਾ। ਪੱਕਣ ਲੱਗਦਾ। ਕੱਚੇ ਫਲਾਂ ਵਿੱਚ ਰਸ ਨਹੀਂ ਆਉਂਦਾ, ਪੱਕਿਆਂ ਚ ਆਉਂਦਾ। ਪੱਕਣ ਲੱਗਾ ਪਰ ਪੂਰਾ ਪੱਕਾ ਨਹੀਂ। ਕਿਧਰੇ ਕੁਸੰਗਤ ਮਿਲ ਗਈ ਹੈਗੀ ਤੇ ਕੁਸੰਗਤ ਸੀ, ਪਰ ਉਹਨੂੰ ਸਤਸੰਗ ਸਮਝ ਲਿਆ। ਜੈਸੇ ਅੱਜ ਮੈਂ ਸਿੱਖ ਜਗਤ ਵਿੱਚ ਇਸ ਤਰ੍ਹਾਂ ਦੇ ਬਹੁਤ ਸਾਰੇ ਦੇਖ ਰਿਹਾ, ਕਹਿੰਦੇ ਨੇ ਕੋਈ ਜਪ ਤਪ ਦੀ ਲੋੜ ਨਹੀਂ, ਕੋਈ ਬਾਣੀ ਪੜ੍ਹਨ ਦੀ ਲੋੜ ਨਹੀਂ, ਸਿਰਫ ਵਿਚਾਰ ਕਰੋ। ਕਿ ਸਿਰਫ ਵਿਚਾਰ ਕਿੱਥੋਂ ਪੈਦਾ ਹੋਣਗੇ, ਕਿਵੇਂ ਪੈਦਾ ਹੋਣਗੇ, ਕਿਵੇਂ ਪਰਮਾਤਮਾ ਦੇ ਵਿਚਾਰ ਪੈਦਾ ਹੋਣਗੇ ਬਿਨਾਂ ਪ੍ਰੇਰਨਾ ਤੋਂ, ਬਿਨਾਂ ਸਾਧਨਾ ਤੋਂ।